ਦੀ ਵਰਤੋਂ ਕਰਨ ਦੀ ਸਲਾਹ ਅੱਜ ਦੇ ਡਾਕਟਰ ਦੇ ਰਹੇ ਨੇ। ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਸਰੀਰ ਨੂੰ ਦੇ ਰਹੀ ਰਸਾਇਣਿਕ ਖੇਤੀ ਤੋਂ ਛੁਟਕਾਰਾ ਪਾਉਣ ਦੇ ਲਈ ਕੁਝ ਲੋਕ ਵੀ ਮੋਟੇ ਅਨਾਜ ਅਤੇ ਕੁਦਰਤੀ ਢੰਗ ਦੇ ਨਾਲ ਉਗਾਏ ਗਏ ਚੌਲ ਅਤੇ ਕਣਕ ਨੂੰ ਤਰਜੀਹ ਦੇਣ ਲੱਗ ਪਏ ਹਨ। ਪਰ ਗੱਲ ਕਿਸਾਨਾਂ ਦੀ ਕਰੀਏ ਤਾਂ ਕਿਸਾਨ ਰਵਾਇਤੀ ਫਸਲਾਂ ਦੇ ਅਤੇ ਰਸਾਇਣਿਕ ਖੇਤੀ ਚੱਕਰ ਵਿੱਚੋਂ ਨਿਕਲਣ ਦੇ ਲਈ ਤਿਆਰ ਨਹੀਂ ਹਨ। ਇਸ ਦਾ ਸ਼ੁਰੂਆਤੀ ਇੱਕ ਕਾਰਨ ਤਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਬਿਨਾਂ ਕੈਮੀਕਲਸ ਦੀ ਵਰਤੋਂ ਕੀਤੇ ਉਗਾਈ ਗਈ ਫਸਲ ਦਾ ਝਾੜ ਘੱਟ ਆਉਣਾ ਹੈ ਤੇ ਦੂਜਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਰਸਾਇਣਿਕ ਫਸਲਾਂ ਤੇ ਮੋਟੇ ਅਨਾਜ ਦੇ ਮੰਡੀਕਰਨ ਦੇ ਵੱਲ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ। ਕਿਸਾਨਾਂ ਨੂੰ ਆਪ ਹੀ ਇਸ ਨੂੰ ਘਰਾਂ ਦੇ ਵਿੱਚ ਰੱਖਣਾ ਤੇ ਆਪ ਹੀ ਥੋੜਾ-ਥੋੜਾ ਕਰਕੇ ਵੇਚਣਾ ਪੈਂਦਾ ਹੈ।
ਪੰਜਾਬ ਦਾ ਕਿਸਾਨ ਅੱਜ ਵੀ ਰਿਵਾਇਤੀ ਫਸਲਾਂ ਦੇ ਜਾਲ ਵਿੱਚ ਫਸਿਆ ਹੋਇਆ ਹੈ, ਜਦਕਿ ਸਰਕਾਰ ਲਗਾਤਾਰ ਕਿਸਾਨਾਂ ਨੂੰ ਜਾਗਰੂਕ ਕਰ ਰਹੀ ਹੈ ਕਿ ਖੇਤੀ ਵਿਭਿੰਨਤਾ ਅਪਣਾਉਣ। ਕਿਉਂ ਅੱਜ ਦਾ ਕਿਸਾਨ ਇਸ ਵੱਲ ਨਹੀਂ ਆ ਰਿਹਾ? ਸਾਡੇ ਨਾਲ ਗੁਰਦਾਸਪੁਰ ਦੇ ਨੌਜਵਾਨ ਕਿਸਾਨ ਹਰਵਿੰਦਰ ਸਿੰਘ ਮਾਨ ਖੜੇ ਨੇ, ਜਿਹੜੇ ਦੋ ਸਾਲ ਤੋਂ ਆਰਗੈਨਿਕ ਖੇਤੀ ਕਰ ਰਹੇ ਹੈ, ਦਾਲਾਂ ਔਰ ਮਿਲਟਸ ਦੀ ਖੇਤੀ ਕਰ ਰਹੇ ਔਰ ਕਾਫੀ ਦੇਰ ਤੋਂ ਆਰਗੈਨਿਕ ਖੇਤੀ ਨੂੰ ਅਪਣਾਇਆ ਇਹਨਾਂ ਨੇ। ਗੱਲ ਕਰਦੇ ਆ ਮਾਨ ਸਾਹਿਬ ਨਾਲ, ਕੀ ਕਾਰਨ ਹੈ ਕਿ ਉਹ ਕਿਸਾਨ ਇਸ ਵਾਲੇ ਪਾਸੇ ਨਹੀਂ ਆ ਰਹੇ?
ਅ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਆਉਣ ਤੇ। ਅ, ਇਹ ਹੈ ਜੀ ਚੱਕਰ ਹੈ ਵੀ ਮਤਲਬ ਅ, ਖੇਤੀ ਵਿਭਿੰਨਤਾ ਦਾ, ਜਿਵੇਂ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲਣ ਵਾਸਤੇ ਮਤਲਬ ਸਰਕਾਰ ਮਦਦ ਤਾਂ ਕਰਦੀ ਹੈ, ਲੇਕਿਨ ਜੇ ਇਸ ਤੋਂ ਬਾਹਰ ਨਿਕਲ ਕੇ ਕੁਛ ਕੁਛ ਹੋਰ ਫਸਲਾਂ ਉਗਾਉਣ ਤਾਂ ਪਰ ਫਸਲ ਉਹ ਜ਼ਿਮੀਂਦਾਰ ਲੈ ਕੇ ਕਿੱਥੇ ਜਾਏ, ਉਹਦੇ ਮੰਡੀਕਰਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਉਹ ਆ ਰਹੀ ਹੈ ਲੋਕਾਂ ਨੂੰ, ਜਿਹਦੇ ਵਾਸਤੇ ਸਰਕਾਰ ਨੂੰ ਬਹੁਤ ਧਿਆਨ ਦੀ ਲੋੜ ਦੇਣ ਦੀ ਲੋੜ ਆ।
ਤੁਸੀਂ ਦੋ ਸਾਲ ਤੋਂ ਮਿਲਟਸ ਉਗਾ ਰਹੇ ਹੋ, ਕੀ ਕੀ ਆਂਦਾ ਮਿਲਟਸ 'ਚ ਔਰ ਕਿੱਦਾਂ ਇਹਦਾ ਕਰਦੇ ਹੋ ਫਿਰ ਬਾਅਦ 'ਚ?
ਹਾਂਜੀ, ਅਸੀਂ ਮਿਲਟਸ ਪਹਿਲਾਂ ਥੋੜ੍ਹੇ ਥੋੜ੍ਹੇ ਅਸੀਂ ਘਰ ਵਾਸਤੇ ਉਗਾਉਂਦੇ ਸੀਗੇ, ਹੁਣ ਵੀ ਉਗਾ ਰਹੇ ਹਾਂ, ਥੋੜ੍ਹਾ ਹੁਣ ਰਕਬਾ ਇਸ ਵਾਰ ਵਧਾਇਆ ਅਸੀਂ। ਪਰ ਉਹਦੇ ਵਿੱਚ ਅਸੀਂ ਮਿਲਟਸ ਦੇ ਵਿੱਚ ਜਿਵੇਂ ਆ ਗਿਆ ਅ, ਮੱਕੀ, ਜੌਂ, ਬਾਜਰਾ, ਅ, ਕੁਟਕੀ, ਕੰਗਣੀ, ਅ, ਮੱਡਲ, ਕੋਦਰਾ, ਕਾਫੀ ਚੀਜ਼ਾਂ ਇਹਦੇ ਵਿੱਚ ਆ ਜਾਂਦੀਆਂ ਜੋ ਅਸੀਂ ਮਤਲਬ ਬੜੀਆਂ ਸੋਹਣੀਆਂ ਪੈਦਾਵਾਰ ਹੁੰਦੀ ਹੈ ਇੱਥੇ ਜੇ ਅਸੀਂ ਤਰੀਕੇ ਨਾਲ ਬੀਜਿਆ ਜਾਵੇ। ਉਹ ਅਸੀਂ ਉਗਾ ਵੀ ਰਹੇ ਹਾਂ, ਇਸ ਵਾਰ ਥੋੜ੍ਹਾ ਵਧਾਇਆ ਰਕਬਾ ਅਸੀਂ, ਪਰ ਫਿਰ ਪ੍ਰੋਬਲਮ ਉਹੀ ਆ ਜਾਂਦੀ ਹੈ ਸਰਕਾਰ ਤੇ ਕਿ ਸਰਕਾਰ ਮੰਡੀਕਰਨ ਦੀ ਬੜੀ ਵੱਡੀ ਪ੍ਰੋਬਲਮ ਹੈ ਜੋ ਜ਼ਿਮੀਂਦਾਰਾਂ ਨੂੰ ਫੇਸ ਕਰਨੀ ਪੈਂਦੀ ਹੈ।
ਜੇ ਇਹ ਗੱਲ ਕਰੀਏ ਡਾਕਟਰਸ ਦੀ ਤੇ ਡਾਕਟਰਸ ਵੀ ਸਲਾਹ ਦਿੰਦੇ ਨੇ ਮਿਲਟਸ ਅਪਣਾਉਣ ਦੀ, ਮੋਟਾ ਅਨਾਜ ਅਪਣਾਉਣ ਦੀ, ਔਰ ਵੱਡੀਆਂ ਵੱਡੀਆਂ ਕੰਪਨੀਆਂ ਇਹਨੂੰ ਪੈਕ ਕਰਕੇ ਵੇਚ ਰਹੀਆਂ। ਇਸ ਹਿਸਾਬ ਨਾਲ ਡਿਮਾਂਡ ਤੇ ਕਾਫੀ ਹੋਣੀ ਚਾਹੀਦੀ ਹੈ, ਫਿਰ ਕਿਉਂ ਨਹੀਂ ਮਤਲਬ ਇੰਨਾ ਕਿਸਾਨ ਆ ਰਹੇ ਇਸ ਵਾਰ?
ਡਿਮਾਂਡ ਕਾਫੀ ਹੈ ਜੀ, ਖਾ ਕੇ ਤੁਸੀਂ ਖੁਦ ਦੇਖੋ, ਅਸੀਂ ਵੀ ਖਾਂਦੇ ਹਾਂ, ਖਾ ਕੇ ਦੇਖੋ, ਖਾ ਕੇ ਸਰੀਰ ਨੂੰ ਪਤਾ ਲੱਗਦਾ, ਸਰੀਰ 'ਚ ਮਤਲਬ ਥਕਾਵਟ ਨਹੀਂ ਹੁੰਦੀ ਜਾਂ ਮਤਲਬ ਭੁੱਖ ਬਹੁਤ ਘੱਟ ਲੱਗਦੀ ਆ। ਵਧੀਆ ਚੀਜ਼ਾਂ ਖਾਣ ਵਾਸਤੇ। ਸਿਰਫ ਲੋਕਾਂ ਨੂੰ ਥੋੜ੍ਹੀ ਜਾਗਰੂਕ ਕਰਨ ਦੀ ਵੀ ਲੋੜ ਆ। ਜੇ ਜਾਗਰੂਕ ਤਾਂ ਹੀ ਹੋਏਗਾ ਜੇ ਫਸਲ ਅ, ਪਈ ਹੋਏਗੀ ਜ਼ਮੀਨਾਂ ਵਿੱਚ, ਜ- ਪੈਲੀਆਂ ਵਿੱਚ ਫਸਲ ਪਈ ਹੋਏਗੀ, ਲੋਕੀ ਦੇਖਣਗੇ। ਪਰ ਲੋਕੀ ਬੀਜਦੇ ਵੀ ਇਸੇ ਕਰਕੇ ਨਹੀਂ ਹੈ ਕਿ ਬੀਜ ਕੇ ਲੈ ਲੈ ਕੇ ਕਿੱਥੇ ਜਾਈਏ। ਮੰਡੀਕਰਨ ਹੋਏਗਾ ਚੰਗੀ ਤਰ੍ਹਾਂ, ਲੋਕੀ ਉਹ ਛੱਡ ਕੇ ਆਉਣਗੇ, ਫਿਰ ਇਹਦੇ ਵਿੱਚ ਲੇਬਰ ਵੀ ਬਹੁਤ ਬਹੁਤ ਘੱਟ ਪੈਂਦੀ ਆ। ਲੇਬਰ ਦੀ ਸਾਨੂੰ ਬਹੁਤ ਘੱਟ ਸਮੱਸਿਆ ਆਉਂਦੀ ਹੈ ਜਿਵੇਂ ਮਿਲਟਸ ਵਗੈਰਾ ਦੇ ਵਿੱਚ ਜਾਂ ਗ੍ਰੇਨ ਜਿਵੇਂ ਦਾਲਾਂ ਵਿੱਚ ਆਉਂਦੀ ਆ, ਉਹ ਵੀ ਲੇਬਰ ਬਹੁਤ ਘੱਟ ਹੁੰਦੀ ਹੈ। ਮਤਲਬ ਮੁੱਕ ਦੀ ਗੱਲ ਸਾਰੀ ਘੁੰਮ ਘੁਮਾ ਕੇ ਆ ਕੇ ਜਿਹੜੀ ਹੈ ਜੀ ਉਹ ਮੰਡੀਕਰਨ ਤੇ ਹੀ ਆ ਕਿ
ਕਿੰਨੀ ਮਿਹਨਤ ਹੈ ਇਹਦੀ ਔਰ ਕਿੰਨਾ ਟਾਈਮ ਲੈਂਦੀ ਹੈ, ਸੀਜ਼ਨ ਕਿੰਨੇ ਲੱਗਦੇ ਆ?
ਇਹ ਤਿੰਨ ਤੋਂ ਚਾਰ ਮਹੀਨੇ ਬਾਅਦ ਤੋਂ ਲੈਂਦੀ ਫਸਲ ਜਿਹੜੀ, ਇੱਕ ਫਸਲ ਜਿਹੜੀ ਤਿੰਨ ਤੋਂ ਚਾਰ ਮਹੀਨੇ ਲਏਗੀ, ਮਤਲਬ ਅ, ਇਹਦੇ ਵਾਸਤੇ ਹਾਂ, ਤਿੰਨ ਸੀਜ਼ਨ ਆਰਾਮ ਨਾਲ ਫਸਲ ਦੇ ਮਿਲਟ ਦੇ ਅਲੱਗ-ਅਲੱਗ ਟਾਈਮ ਤੇ ਉਹ ਹੋ ਜਾਂਦੇ ਨੇ, ਹੋ ਜਾਂਦੀ ਹੈ।
ਸਾਲ ਚ ਤਿੰਨ ਔਰ ਦਾਲਾਂ ਵੀ, ਆਰਗੈਨਿਕ ਦਾਲਾਂ ਵੀ ਉਗਾ ਰਹੇ ਹੋ, ਉਹਦਾ ਮਾਰਕੀਟ ਕਿੱਦਾਂ?
ਹਾਂਜੀ, ਦਾਲਾਂ ਉਗਾ ਰਹੇ ਹਾਂ ਅਸੀਂ। ਲਾ- ਪਹਿਲਾਂ ਅਸੀਂ ਘਰ ਵਾਸਤੇ ਥੋੜ੍ਹੇ ਥੋੜ੍ਹੇ ਲਾਉਂਦੇ ਸੀ, ਇਸ ਵਾਰ ਅਸੀਂ ਥੋੜ੍ਹਾ ਵਧਾਇਆ ਰਕਬਾ, ਪੰਜ ਛੇ ਕਨਾਲ ਕੀਤਾ। ਉਹਦੇ ਵਿੱਚ ਆ ਦੇਖੋ ਤੁਹਾਡੇ ਸਾਹਮਣੇ ਆ, ਥੋੜ੍ਹੇ ਜਿਹੇ ਅ, ਚਿੱ- ਚਿੱਟੇ ਛੋਲੇ ਆ, ਫਿਰ ਕਾਲੇ ਛੋਲੇ ਆ, ਦੋਨਾਂ ਸਾਈਡਾਂ ਤੇ ਅਸੀਂ ਮਸਰ ਬੀਜੇ ਆ, ਉਹ ਕੋਨਿਆਂ ਵਿੱਚ ਅਲਸੀ ਬੀਜੀ ਆ। ਫਿਰ ਇਹਨੂੰ ਵੱਢਾਂਗੇ, ਫਿਰ ਮਾਂਹ ਬੀਜਾਂਗੇ ਤੇ ਕੁਛ ਮੂੰਗੀ ਬੀਜਾਂਗੇ। ਕਾਫੀ ਚੀਜ਼ਾਂ ਫਸਲਾਂ ਜਿਹੜੀਆਂ।
ਇਹਨਾਂ ਦੀ ਦਾਲਾਂ ਦੀ ਮਾਰਕੀਟ ਕਿੱਦਾਂ ਕਰਦੇ ਹੋ ਫਿਰ?
ਦਾਲਾਂ ਦੀ ਮਾਰਕੀਟ ਤਾਂ ਕੋਈ ਨਹੀਂ ਸਾਡੇ ਕੋਲ, ਜਿ- ਜਿਨ੍ਹਾਂ ਲੋਕਾਂ ਨੂੰ ਲੱਗ ਲੱਗ ਪਤਾ ਹੈ ਕਿ ਇਹ ਬੀਜਦੇ ਨੇ ਜਾਂ ਇਹ ਅ, ਸ਼ੁੱਧ ਆਰਗੈਨਿਕ ਖੇਤੀ ਕਰਦੇ ਨੇ, ਉਹ ਲੋਕੀ ਸਾਡੇ ਘਰਾਂ ਤੋਂ ਆ ਕੇ ਲੈ ਜਾਂਦੇ ਨੇ ਥੋੜ੍ਹੇ ਬਹੁਤ।
ਕੀ ਲੱਗਦਾ ਜੇ ਸਰਕਾਰ ਥੋੜੀ ਪ੍ਰੈਫਰ ਕਰੇ ਇਹਨੂੰ, ਮਾਰਕੀਟ ਨੂੰ ਥੋੜੀ ਮੰਡੀਕਰਨ ਨੂੰ ਅਹ, ਸਹੂਲਤ ਦੇ, ਤੇ ਕਿਸਾਨ ਆ ਸਕਦੇ ਇਸ ਵਾਲੇ ਪਾਸੇ?
ਹਾਂਜੀ ਹਾਂਜੀ ਬਹੁਤ ਜ਼ਿਆਦਾ ਜੀ। ਦੇਖੋ, ਜੋ ਸਰਕਾਰ ਅੱਜ ਕੱਲ੍ਹ ਕਹਿ ਰਹੀ ਹੈ ਨਾ, ਮਤਲਬ ਫਸਲੀ ਚੱਕਰ ਚੋਂ ਬਾਹਰ ਨਿਕਲ ਕੇ ਤੁਸੀਂ ਹੋਰ ਕੁਛ ਕਰੋ, ਜੇ ਸਰਕਾਰ ਥੋੜ੍ਹਾ ਜਿਹਾ ਸਰਕਾਰ ਸਪੋਰਟ ਕਰਦੀ ਹੈ, ਇਹ ਨਹੀਂ ਕਹਿੰਦੇ ਨਹੀਂ ਕਰਦੀ, ਵੀ ਜਿਵੇਂ ਬੀਜ ਵਗੈਰਾ ਮਿਲ ਜਾਂਦੇ ਨੇ ਜਾਂ ਕੋਈ ਇੰਪਲੀਮੈਂਟ ਦੀ ਲੋੜ ਪੈਂਦੀ ਹੈ, ਉਹ ਐਗਰੀਕਲਚਰ ਫਾਰਮ ਤੋਂ ਜਾ ਕੇ ਲੈ ਆਉਂਦੇ ਆ, ਮਿਲ ਆ ਜਾਂਦੇ ਨੇ। ਪਰ ਜੇ ਥੋੜ੍ਹਾ ਮੰਡੀਕਰਨ ਹੋ ਜਾਏਗਾ, ਫਿਰ ਲੋਕੀ ਜਿਹੜੇ ਆ ਨਾ, ਫਿਰ ਆਪਣੇ ਆਪ ਕਣਕ ਝੋਨੇ ਨੂੰ ਛੱਡ ਕੇ ਉਹ ਆਪਣੇ ਆਪ ਹੀ ਰਵਾਇਤੀ ਫਸਲਾਂ ਵੱਲ ਚਲੇ ਜਾਣ, ਦੂਸਰੀਆਂ ਫਸਲਾਂ ਵੱਲ ਚਲੇ ਜਾਣਗੇ, ਜਿਵੇਂ ਮਿਲਟਸ ਵਗੈਰਾ ਹੋ ਗਏ ਜਾਂ ਦਾਲਾਂ ਵਗੈਰਾ ਹੋ ਗਈਆਂ। ਲੋਕੀ ਆਪ- ਲੋਕ ਸਰਕਾਰ ਨੂੰ ਕਹਿਣ ਦੀ ਲੋੜ ਨਹੀਂ ਪਏਗੀ, ਸਿਰਫ ਮੰਡੀਕਰਨ ਦੀ ਸਮੱਸਿਆ ਹੱਲ ਹੋ ਜੇ ਤੇ ਲੋਕੀ ਆਪਣੇ ਆਪ ਹੀ ਲੋਕੀ ਕਣਕ ਝੋਨੇ ਤੋਂ ਬਾਹਰ ਆ ਜਾਣ।
ਤੇਰਾਂ ਚੌਦਾਂ ਸਾਲ ਤੋਂ ਸੁਣਿਆ ਤੁਸੀਂ ਇਹ ਬਿਨਾਂ ਅੱਗ ਲਾਏ ਪਰਾਲੀ ਨੂੰ ਤੇ ਬੀਜ ਰਹੇ ਹੋ, ਆਰਗੈਨਿਕ ਖੇਤੀ ਕਰ ਰਹੇ ਹੋ ਕਣਕ ਵਗੈਰਾ ਦੀ ਵੀ, ਉਹਦੀ ਵੱਲ ਕਿਉਂ ਨਹੀਂ ਆਏ ਕਿਸਾਨ ਇਹ ਜ਼ਿਆਦਾਤਰ?
ਬਿਲਕੁਲ, ਆ ਦੇਖੋ ਥੱਲੇ ਤੁਸੀਂ ਦੇਖ ਲਓ, ਖੇਤਾਂ ਵਿੱਚ ਆਏ ਹੋ, ਅਸੀਂ ਬਗੈਰ ਅੱਗ ਲਾਉਣ ਤੋਂ ਘੱਟੋ ਘੱਟ ਵੀ ਦੋ ਹਜ਼ਾਰ ਆਪਣੀ ਨੌ ਤੋਂ ਬਾਅਦ ਅਸੀਂ ਕਦੀ ਖੇਤ 'ਚ ਅੱਗ ਨਹੀਂ ਲਗਾਈ, ਕਦੀ ਅਸੀਂ ਕੋਈ ਜ਼ਹਿਰੀਲੀ ਦਵਾਈ ਦੀ ਸਪਰੇਅ ਨਹੀਂ ਕੀਤੀ, ਜਿਵੇਂ ਪੱਤਾ ਲਪੇਟ ਸੁੰਡੀ ਆ ਜਾਂਦੀ ਆ ਜਾਂ ਗੋਭ ਦੀ ਸੁੰਡੀ ਆ ਜਾਂਦੀ ਆ ਜਾਂ ਦੂਜਾ ਤੇਲੇ ਵਗੈਰਾ ਦੀ ਆ ਜਾਂਦੀ ਆ, ਕਦੀ ਅਸੀਂ ਕੋਈ ਕੈਮੀਕਲ ਦੀ ਸਪਰੇਅ ਅਸੀਂ ਜਿਹੜੀ ਆ ਇਨਸੈਕਟੀਸਾਈਡ ਕਦੀ ਸਪਰੇਅ ਨਹੀਂ ਕੋਈ ਕੀਤੀ। ਉਹਦੇ ਵਿੱਚ ਇਹ ਕੀ ਹੁੰਦਾ ਆ, ਹਾਂਜੀ ਤੁਹਾਨੂੰ ਮੈਂ ਗੱਲ ਦੱਸਦਾ ਮੇਨ, ਕਿ ਜੇ ਸਪਰੇਅ ਨਹੀਂ ਕਰਾਂਗੇ ਥੋੜ੍ਹੀ ਪ੍ਰੋਡਕਸ਼ਨ ਘੱਟ ਜਾਏਗੀ, ਹਾਂ ਝਾੜ ਦੀ ਕਮੀ ਆਏਗੀ, ਤੇ ਜੇ ਅਸੀਂ ਸਪਰੇਆਂ ਵਗੈਰਾ ਪੂਰੀਆਂ ਕਰਾਂਗੇ ਥੋੜ੍ਹੀ ਝਾੜ ਤੁਹਾਨੂੰ ਪਤਾ ਵੱਧ ਜਾਂਦਾ, ਤੀਹ ਪੈਂਤੀ ਪਰਸੈਂਟ ਝਾੜ ਜਿਹੜਾ ਉਹ ਔਰਗੈਨਿਕ ਕਰਨ ਨਾਲ ਘੱਟ ਜਾਂਦਾ ਆ। ਤੇ ਜੇ ਫਿਰ ਔਰਗੈਨਿਕ ਆਪਾਂ ਕਰਦੇ ਥੋੜ੍ਹਾ ਉਹਦਾ ਰੇਟ ਵੀ ਥੋੜ੍ਹਾ ਜ਼ਿਆਦਾ ਚਾਹੀਦਾ, ਜੋ ਕਿਸਾਨ ਨੂੰ ਨਹੀਂ ਮਿਲਦਾ। ਜੇ ਉਹ ਮਿਲਣ ਲੱਗ ਜੇ ਤੇ ਕਿਸਾਨ ਕਿਉਂ ਸਪਰੇਆਂ ਕਰੇਗਾ?
ਜੇ ਸਰਕਾਰ ਇਹਦਾ ਆਰਗੈਨਿਕ ਦਾ ਮੰਡੀਕਰਨ, ਕਣਕ ਦਾ, ਚੌਲਾਂ ਦਾ ਮੰਡੀਕਰਨ ਵੱਖਰਾ ਕਰ ਦੇ, ਮਤਲਬ ਰੇਟ ਥੋੜਾ ਵਧਾ ਦੇ ਇਹਨਾਂ ਚੀਜ਼ਾਂ ਦਾ, ਤੇ ਫਿਰ ਕੁਝ ਫਰਕ ਪੈ ਸਕਦਾ?
ਬਹੁਤ ਫਰਕ ਪਏਗਾ ਜੀ, ਥੋੜ੍ਹਾ ਨਹੀਂ ਬਹੁਤ ਫਰਕ ਪਏਗਾ। ਲੋਕੀ ਬਿਲਕੁਲ ਸਪਰੇਆਂ ਤੋਂ, ਦਵਾਈਆਂ ਤੋਂ, ਖਾਦਾਂ ਤੋਂ ਬਾਹਰ ਆ ਜਾਣਗੇ ਤੇ ਚੰਗੀ ਚੀਜ਼ ਲੋਕਾਂ ਨੂੰ ਮਿਲੇਗੀ, ਲੋਕੀ ਖਾਣ ਖੁਸ਼ ਹੋਣਗੇ। ਸਾਡੇ ਕੋਲ ਲੋਕ ਲੈ ਕੇ ਵੀ ਜਾਂਦੇ ਜਿਨ੍ਹਾਂ ਨੂੰ ਪਤਾ ਆ, ਉਹ ਅੱਠ ਦਸ ਸਾਲ ਤੋਂ ਜਿਨ੍ਹਾਂ ਲੋਕਾਂ ਨੂੰ ਪਤਾ ਹੈ ਕਿ ਇਹ ਕਣਕ ਵਿੱਚ ਸਪਰੇਅ ਨਹੀਂ ਕਰਦੇ, ਉਹ ਸਾਨੂੰ ਰੇਟ ਥੋੜ੍ਹਾ ਮਾਰਕੀਟ ਨਾਲੋਂ ਜ਼ਿਆਦਾ ਦੇ ਕੇ ਲੈ ਜਾਂਦੇ ਨੇ।
ਤੇ ਬਿਲਕੁਲ ਜੀ, ਆਰਗੈਨਿਕ ਦੀ ਮਾਰਕੀਟ ਤਾਂ ਬਹੁਤ ਹੈ, ਮਿਲਟਸ ਦੀ ਮਾਰਕੀਟ ਤੇ ਬਹੁਤ ਹੈ, ਲੇਕਿਨ ਮੰਡੀਕਰਨ ਦੀ ਪ੍ਰੋਬਲਮ ਆਉਂਦੀ ਹੈ। ਝੋਨੇ ਦਾ, ਕਣਕ ਦਾ ਰੇਟ ਵਧਾਇਆ ਜਾਏ ਥੋੜਾ ਜਿਹਾ, ਆਰਗੈਨਿਕ ਰੇਟ ਮਾਰਕੀਟ ਵੱਖਰੀ ਕਰ ਦਿੱਤੀ ਜਾਏ ਤੇ ਬਹੁਤ ਫਰਕ ਪੈ ਸਕਦਾ ਹੈ। ਮਿਲਰਸ ਦੀ ਮਾਰਕੀਟ ਵੀ ਅਹ, ਸਰਕਾਰ ਵੱਲੋਂ ਤਰਜੀਹ ਦਿੱਤੀ ਜਾਏ ਤਾਂ ਬਹੁਤ ਫਰਕ ਪੈ ਸਕਦਾ, ਕਿਸਾਨ ਜ਼ਿਆਦਾਤਰ ਕਿਸਾਨ ਇਸ ਵਾਲੇ ਪਾਸੇ ਆ ਸਕਦੇ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ।